ਪੈਰਿਸ ਓਲੰਪਿਕ ਤੋਂ ਬੜੀ ਹੀ ਮੰਦਭਾਗੀ ਖਬਰ ਨਿਕਲ ਕੇ ਆਈ ਹੈ, ਜਿਨ੍ਹਾਂ ਨੇ 140 ਕਰੋੜ ਦੇਸ਼ਵਾਸੀਆਂ ਦੀ ਜਿਹੜੀ ਉਮੀਦ ਹੈ ਉਹ ਤੋੜ ਕੇ ਰੱਖਤੀ ਹੈ। ਦਿਲ ਇੱਥੇ ਜ਼ਰੂਰ ਲਾਜ਼ਮੀ ਤੌਰ ਤੇ ਟੁੱਟਿਆ, ਕਿਉਂਕਿ ਵਿਨੇਸ਼ ਫੋਗਾਟ ਜੋ ਕਿ ਗੋਲਡ ਮੈਡਲ ਦੀ ਵੱਡੀ ਦਾਅਵੇਦਾਰ ਮੰਨੀ ਜਾ ਰਹੀ ਸੀਗੀ ਤੇ ਮੈਡਲ ਉਹਨਾਂ ਨੇ ਆਪਣਾ ਪੱਕਾ ਕਰ ਲਿਆ ਸੀਗਾ, ਲੇਕਿਨ ਹੁਣ ਉਹਨਾਂ ਨੂੰ ਡਿਸਕੁਆਲੀਫਾਈ ਕਰਾਰ ਦੇ ਦਿੱਤਾ ਗਿਆ।
ਤਿੰਨ ਕੁਸ਼ਤੀਆਂ ਇੱਕ ਦਿਨ 'ਚ ਲੜੀਆਂ ਨੇ।
ਬਿਲਕੁਲ ਬਿਲਕੁਲ
ਪਿਛਲੀ ਸ਼ਾਮ ਉਹਨੇ ਤਿੰਨ ਲੜੀਆਂ, ਫਿਜ਼ੀਕਲੀ ਸ਼ੀ ਵਾਸ ਫਿਟ। ਬਿਲਕੁਲ weight ਉਹਦਾ ਬਰਾਬਰ ਚੱਲ ਰਿਹਾ ਸੀਗਾ। ਸਵੇਰ ਵੇਲੇ ਰਾਤ ਜੋ ਖਬਰਾਂ ਪੁਣ ਛਣ ਕੇ ਆ ਰਹੀਆਂ ਨੇ, ਉਹ ਇਹ ਕਹਿ ਰਹੀਆਂ ਨੇ ਕਿ ਉਹਨੇ ਪਿਛਲੇ 6 ਘੰਟੇ ਲਗਾਤਾਰ ਸਕਿਪਿੰਗ ਕੀਤੀ, ਕਈ ਕੁਝ ਜੋ ਵੀ ਕੋਸ਼ਿਸ਼ ਉਹ ਕਰ ਸਕਦੇ ਸੀ, ਫਿਰ ਵੀ 100 ਗ੍ਰਾਮ weight ਵੱਧ ਨਿਕਲ ਆਇਆ।
ਬਿਲਕੁਲ, ਇੱਥੇ ਵਿਵਾਦ ਵੀ ਸ਼ੁਰੂ ਹੋ ਗਿਆ। ਕੀ ਇਸ ਵਿਵਾਦ ਨੂੰ ਖਤਮ ਕੀਤਾ ਜਾ ਸਕਦਾ ਸੀਗਾ ਜਾਂ ਕਮੇਟੀ ਵੱਲੋਂ ਕਹਿੰਦੇ ਕਿ ਜਿਹੜਾ ਸਟਰੋਂਗ ਪ੍ਰੋਟੈਸਟ ਉਹ ਨਹੀਂ ਕੀਤਾ ਗਿਆ? ਖਿਡਾਰੀ ਆਪਣੇ ਵੱਲੋਂ ਪੂਰਾ ਐਫਰਟ ਕਰ ਰਹੇ, ਇੱਕ ਦਿਨ ਦੇ ਵਿੱਚ ਤਿੰਨ ਗੇਮ ਜਿੱਤਣਾ ਬਹੁਤ ਮਾਇਨਾ ਰੱਖਦਾ, ਤੇ ਉਸ ਹਿਸਾਬ ਨਾਲ ਤੁਸੀਂ ਦੇਖੋ ਕਿ ਕਮੇਟੀ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਜਿਹੜਾ ਸਪੋਰਟਿੰਗ ਸਟਾਫ ਗਏ ਉਹ ਕੀ ਕਰ ਰਿਹਾ ਸੀਗਾ?
ਨਹੀਂ, ਖਿਡਾਰੀ ਦੀ
ਕੀ ਮੰਨਦੇ ਹੋ ਕਿ ਵਿਨੇਸ਼ ਫੋਗਾਟ ਜਾਂ ਬਾਕੀ ਪਲੇਅਰਾਂ ਕੋਲ ਇਦਾਂ ਦਾ ਕੋਈ ਆਪਸ਼ਨ ਹੁੰਦਾ ਕਿ ਤੁਸੀਂ weight ਤੋਂ ਮਨਾ ਕਰ ਸਕਦੇ ਹੋ ਜਾਂ ਤੁਸੀਂ ਕੋਈ ਹੋਰ ਗੱਲ ਦੱਸ ਸਕਦੇ ਹੋ ਕਿ ਮੈਂ ਮੈਂਟਲੀ ਪ੍ਰਿਪੇਅਰ ਨਹੀਂ ਹੈਗਾ ਜਾਂ ਕੋਈ ਹੋਰ ਬਿਮਾਰੀ ਹੈ, ਜਾਂ ਇਹ ਚੀਜ਼ਾਂ ਦੱਸ ਸਕਦੇ?
ਹੋ ਸਕਦਾ ਉਹਨੂੰ ਕੌਨਫੀਡੈਂਸ ਹੋਵੇ ਕਿ ਮੇਰਾ weight ਘਟ ਗਿਆ ਹੋਏਗਾ, ਕਿ ਮੈਂ ਇੰਨੀ ਰਾਤ ਸਕਿਪਿੰਗ ਕੀਤੀ ਹੈ, ਡੀਹਾਈਡਰੇਸ਼ਨ ਤੱਕ ਹੋ ਗਈ, ਜੋ ਮੀਡੀਆ 'ਚ ਖਬਰਾਂ ਚੱਲ ਕੇ ਆ ਰਹੀਆਂ ਨੇ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਲੇਕਿਨ ਉਹ ਜਦੋਂ ਵਨਸ you are ਸਕੈਨਡ, ਉਸ ਤੋਂ ਪਹਿਲਾਂ ਸ਼ਾਇਦ ਵਲੰਟਰੀਲੀ ਵਿਡਰਾ ਕਰ ਸਕਦੇ ਸੀ ਕਿ ਮੈਂ ਠੀਕ ਨਹੀਂ ਹਾਂ, ਕੁਛ ਹੈ, ਲੇਕਿਨ ਇੱਥੋਂ ਬਹਿ ਕੇ ਕਮੈਂਟ ਕਰਨਾ ਉਹ ਗੱਲ ਬਣਦੀ ਨਹੀਂ।
ਜੀ। ਸਤਿ ਸ਼੍ਰੀ ਅਕਾਲ, PTC news ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਅਤੁਲ ਵਰਮਾ। ਪੈਰਿਸ ਓਲੰਪਿਕ ਤੋਂ ਬੜੀ ਹੀ ਮੰਦਭਾਗੀ ਖਬਰ ਨਿਕਲ ਕੇ ਆਈ ਹੈ, ਜਿਨ੍ਹਾਂ ਨੇ 140 ਕਰੋੜ ਦੇਸ਼ਵਾਸੀਆਂ ਦੀ ਜਿਹੜੀ ਉਮੀਦ ਹੈ ਉਹ ਤੋੜ ਕੇ ਰੱਖਤੀ ਹੈ। ਦਿਲ ਇੱਥੇ ਜ਼ਰੂਰ ਲਾਜ਼ਮੀ ਤੌਰ ਤੇ ਟੁੱਟਿਆ, ਕਿਉਂਕਿ ਵਿਨੇਸ਼ ਫੋਗਾਟ ਜੋ ਕਿ ਗੋਲਡ ਮੈਡਲ ਦੀ ਵੱਡੀ ਦਾਅਵੇਦਾਰ ਮੰਨੀ ਜਾ ਰਹੀ ਸੀਗੀ ਤੇ ਮੈਡਲ ਉਹਨਾਂ ਨੇ ਆਪਣਾ ਪੱਕਾ ਕਰ ਲਿਆ ਸੀਗਾ, ਲੇਕਿਨ ਹੁਣ ਉਹਨਾਂ ਨੂੰ ਡਿਸਕੁਆਲੀਫਾਈ ਕਰਾਰ ਦੇ ਦਿੱਤਾ ਗਿਆ। ਇਸ ਪੂਰੇ ਮਸਲੇ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਵਿਰੋਧ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ, ਮਾਯੂਸੀ ਦੇਖਣ ਨੂੰ ਮਿਲ ਰਹੀ ਹੈ ਤੇ ਚਰਚਾਵਾਂ ਵੀ ਲਗਾਤਾਰ ਤੇਜ਼ ਹੁੰਦੀ ਚਲੀ ਜਾ ਰਹੀ ਨੇ। ਤੇ ਇਸੇ ਮਾਮਲੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਮੌਜੂਦ ਨੇ Ministry of Youth Affair and Sports ਦੇ former vice president, former vice chairperson Amardeep Singh ji Cheema ਸਾਡੇ ਨਾਲ ਗੱਲਬਾਤ ਕਰਨ ਵਾਸਤੇ ਮੌਜੂਦ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ PTC news ਤੇ।
ਧੰਨਵਾਦ ਜੀ ਬਹੁਤ ਬਹੁਤ।
ਸਰ, ਪਹਿਲੀ ਪ੍ਰਤੀਕਿਰਿਆ ਤੁਸੀਂ ਕਿੱਦਾਂ ਦੇਖਦੇ ਹੋ ਇਹ ਜਿਹੜੀ ਮੰਦਭਾਗੀ ਨਿਊਜ਼ ਨਿਕਲ ਕੇ ਆਈ ਹੈ? ਵਿਨੇਸ਼ ਫੋਗਾਟ ਜਿਹੜੀ ਮੈਡਲ ਦੀ ਦਾਅਵੇਦਾਰ ਸੀਗੀ, ਮੈਡਲ ਉਹਨਾਂ ਨੇ ਪੱਕਾ ਕਰ ਲਿਆ ਸੀਗਾ, ਲੇਕਿਨ ਇਸ ਡਿਸਕੁਆਲੀਫਿਕੇਸ਼ਨ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ, ਉਹ ਦੱਸੋ।
ਇਹ ਇੱਕ ਬਹੁਤ ਮੰਦਭਾਗੀ ਖਬਰ ਆ ਸਾਡੇ ਲਈ, ਕਿਉਂਕਿ 140 ਕਰੋੜ ਲੋਕਾਂ ਦਾ ਜੋ ਵਿਸ਼ਵਾਸ ਸੀ ਔਰ ਇਹ ਸਾਡੇ ਆਈਕਨ ਸੀਗੇ ਜਿਨ੍ਹਾਂ ਲੋਕਾਂ ਨੇ ਇੰਨੀ ਮਿਹਨਤ ਕੀਤੀ ਹੈ ਔਰ ਇੰਨਾ ਲੰਬਾ ਸਮਾਂ ਓਲੰਪਿਕ ਲਈ ਤਿਆਰੀ ਕੀਤੀ ਹੈ।
ਜੀ। ਜੀ
ਓਵਰਨਾਈਟ ਤੇ ਹੈ ਨਹੀਂਗਾ ਇਹ, ਜਨਰੇਸ਼ਨ ਇੱਕ ਨਿਕਲ ਜਾਂਦੀ ਹੈ ਉਹਦੇ ਵਿੱਚ ਤਿਆਰ ਹੁੰਦਿਆਂ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਹੁਣ ਉਹ ਲਾਸਟ ਮੋਮੈਂਟ ਤੇ ਤਕਨੀਕੀ ਕਾਰਨਾਂ ਦੇ ਉੱਤੇ 100 ਗ੍ਰਾਮ weight ਦਾ ਫਰਕ ਆ, ਬਹੁਤ ਸਾਰੀਆਂ ਇਹਦੇ 'ਚ ਹੁਣ ਉਹ ਸਭ ਕਿੰਤੂ ਪਰੰਤੂ ਕਰਨ ਵਾਲੀਆਂ ਗੱਲਾਂ ਨੇ। Once you are disqualified, it is disqualified. ਅਸੀਂ ਉਹਨੂੰ ਹੁਣ ਅਪੀਲ ਕਰੀਏ, ਕੁਝ ਵੀ ਕੀਤਾ ਜਾ ਸਕਦਾ। ਕਈ ਤਰ੍ਹਾਂ ਦੇ ਵਿਊ ਆ ਰਹੇ ਨੇ। ਇੱਕ ਵਿਊ ਇਹ ਵੀ ਆ ਰਿਹਾ ਕਿ ਉਹ ਵਾਕ ਓਵਰ ਦੇ ਦਿੰਦੇ ਉਹਨੂੰ, ਆਪ ਕਹਿ ਦਿੰਦੇ ਕਿ ਮੈਂ ਫਿੱਟ ਨਹੀਂ ਆ ਲੜਨ ਲਈ, ਜੇ ਉਹ ਤੁਸੀਂ ਵੇ ਨਾ ਕੀਤਾ ਜਾਂਦਾ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੇ। ਹੁਣ ਦੂਸਰੇ ਪਾਸੇ ਆਫਟਰ ਆਲ ਅਲਟੀਮੇਟਲੀ ਉਹ ਇੱਕ ਹਿਊਮਨ ਬੀਇੰਗ ਹੈ, ਉਹ ਜਿਹਨੇ ਤਿੰਨ ਕੁਸ਼ਤੀਆਂ ਇੱਕ ਦਿਨ ਚ ਲੜੀਆਂ ਨੇ।
ਬਿਲਕੁਲ ਬਿਲਕੁਲ
ਪਿਛਲੀ ਸ਼ਾਮ ਉਹਨੇ ਤਿੰਨ ਲੜੀਆਂ, ਫਿਜ਼ੀਕਲੀ ਸ਼ੀ ਵਾਸ ਫਿਟ। ਬਿਲਕੁਲ weight ਉਹਦਾ ਬਰਾਬਰ ਚੱਲ ਰਿਹਾ ਸੀਗਾ। ਸਵੇਰ ਵੇਲੇ ਰਾਤ ਜੋ ਖਬਰਾਂ ਪੁਣ ਛਣ ਕੇ ਆ ਰਹੀਆਂ ਨੇ, ਉਹ ਇਹ ਕਹਿ ਰਹੀਆਂ ਨੇ ਕਿ ਉਹਨੇ ਪਿਛਲੇ 6 ਘੰਟੇ ਲਗਾਤਾਰ ਸਕਿਪਿੰਗ ਕੀਤੀ, ਕਈ ਕੁ ਜੋ ਵੀ ਕੋਸ਼ਿਸ਼ ਉਹ ਕਰ ਸਕਦੇ ਸੀ, ਫਿਰ ਵੀ 100 ਗ੍ਰਾਮ weight ਵੱਧ ਨਿਕਲ ਆਇਆ। ਹੁਣ ਉਹਦੇ ਕਈ ਕਿੰਤੂ ਪਰੰਤੂ ਕਹੇ ਜਾ ਸਕਦੇ ਨੇ, ਬਟ ਉਹ ਵੀ ਤੇ ਨਾਲ ਦਾ ਸਪੋਰਟ ਸਟਾਫ ਵੀ ਸਾਰੇ ਮੈਡਲ ਜਿੱਤਣ ਹੀ ਗਏ ਨੇ। ਲੇਕਿਨ ਜਿੱਥੇ ਵੀ ਕਿਤੇ ਤਕਨੀਕੀ ਕਾਰਨ ਕਰਕੇ ਨੁਕਸਾਨ ਹੋ ਗਿਆ, ਇਹਦੇ ਨਾਲ ਇੱਕ ਜਨਰੇਸ਼ਨ ਦੇ ਵਿੱਚ ਜਿਹੜੀ ਸਾਡੇ ਦੇਸ਼ ਦੇ ਵਿੱਚ ਪਹਿਲੀ ਮਹਿਲਾ ਪਹਿਲਵਾਨ ਇੰਨੀ ਦੂਰ ਪਹੁੰਚੀ ਸੀ, ਉਹਦੇ ਨਾਲ ਜਿਹੜਾ ਉਹਨੇ ਆਈਕਨ ਬਣਿਆ ਦੇਸ਼ ਲਈ, ਹੱਲੇ ਵੀ ਉਹ ਆਈਕਨ ਹੈ, ਲੇਕਿਨ ਇੱਕ ਤਮਗਾ ਮਿਲ ਜਾਂਦਾ, ਸੋਨੇ ਤੇ ਸੁਹਾਗਾ ਹੋ ਜਾਣਾ ਸੀਗਾ।
ਲੇਕਿਨ ਚੀਮਾ ਸਾਹਿਬ, ਤੁਸੀਂ ਇਹਨੂੰ ਵੀ ਕਿੱਦਾਂ ਮੰਨ ਰਹੇ ਹੋ? 100 ਗ੍ਰਾਮ ਦਾ ਜਿਹੜਾ ਫਰਕ ਦੱਸਿਆ ਜਾ ਰਿਹਾ, ਇੱਕ ਕਿਤੇ ਨਾ ਕਿਤੇ ਇੱਥੇ ਵਿਵਾਦ ਵੀ ਸ਼ੁਰੂ ਹੋ ਗਿਆ। ਕੀ ਇਸ ਵਿਵਾਦ ਨੂੰ ਖਤਮ ਕੀਤਾ ਜਾ ਸਕਦਾ ਸੀਗਾ ਜਾਂ ਕਮੇਟੀ ਵੱਲੋਂ ਕਹਿੰਦੇ ਕਿ ਜਿਹੜਾ ਸਟਰੋਂਗ ਪ੍ਰੋਟੈਸਟ ਉਹ ਨਹੀਂ ਕੀਤਾ ਗਿਆ, ਉਹਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ ਆਈਓਏ ਦੀ ਜਿਹੜੀ
ਇਹਦਾ ਇੱਕ ਟਾਈਮ ਲਿਮਿਟ ਹੈ, ਉਹਦੇ ਵਿੱਚ ਪ੍ਰੋਟੈਸਟ ਲੌਜ ਕਰਨਾ ਸੀਗਾ, ਅਪੀਲ ਕਰਨੀ ਹੈ, ਉਹ ਤੇ ਸਿਸਟਮ ਚੱਲਦੇ ਰਹਿਣਗੇ। ਬਟ ਪਹਿਲਾਂ ਇਹ ਨੌਬਤ ਆਈ ਕਿਉਂ? ਸਭ ਤੋਂ ਵੱਡੀ ਗੱਲ ਕਿ ਇਹ ਨੌਬਤ ਆਣੀ ਹੀ ਨਹੀਂ ਚਾਹੀਦੀ ਸੀ।
ਗੱਲ ਇਹੀ ਹੈ, ਬਿਲਕੁਲ,
ਇਤਨਾ ਕੰਪੀਟੀਟਿਵ ਹੈ, ਦੁਨੀਆ ਦੇ 400 ਕਰੋੜ ਤੋਂ ਵੱਧ ਲੋਕ ਦੇਖ ਰਹੇ ਨੇ। ਸਾਰੀ ਦੁਨੀਆ ਦੇ ਵਿੱਚ ਇੱਕ ਪ੍ਰੈਸਟੀਜ ਹੁੰਦਾ ਹੈ ਔਰ ਦੁਨੀਆ ਦਾ ਇੱਕੋ ਇੱਕ ਗੇਮ ਹੈ ਜਿਹਦੇ 'ਚ ਸਾਰੇ ਕੰਟਰੀ ਪਾਰਟਿਸਿਪੇਟ ਕਰਦੇ ਨੇ ਔਰ ਇੱਕ ਯੂਨੀਵਰਸਲ ਬ੍ਰਦਰਹੁੱਡ ਦਾ ਮੈਸੇਜ ਆਉਂਦਾ ਹੈ। ਉਹਦੇ 'ਚ ਇੰਨਾ ਕੰਪੀਟੀਸ਼ਨ ਰਹਿਣਾ ਹੀ ਹੈ। ਮੈਂ ਕਹਿੰਦਾ 100 ਗ੍ਰਾਮ, ਉੱਥੇ 1-1 ਗ੍ਰਾਮ ਤੇ ਵੀ ਲੜਾਈ ਹੁੰਦੀ, ਸਾਡੇ ਇੱਥੇ ਲੜਾਈ ਹੋ ਜਾਂਦੀ ਹੈ। ਲੜਾਈ ਹੈ ਮਤਲਬ ਵੀ ਆਰਗੂਮੈਂਟ ਵੱਧ ਜਾਂਦਾ ਹੈ ਕਿ ਅਸੀਂ ਕਿਉਂ ਉਹਨੂੰ ਕੁਆਲੀਫਾਈ ਕਰਨ ਦਈਏ।
ਲੇਕਿਨ ਚੀਮਾ ਸਾਹਿਬ, ਗਲਤੀ ਇੱਥੇ ਅਸੀਂ ਖਿਡਾਰੀ ਦੀ ਨਹੀਂ ਮੰਨ ਸਕਦੇ। ਖਿਡਾਰੀ ਆਪਣੇ ਵੱਲੋਂ ਪੂਰਾ ਐਫਰਟ ਕਰ ਰਹੇ। ਇੱਕ ਦਿਨ ਦੇ ਵਿੱਚ ਤਿੰਨ ਗੇਮ ਜਿੱਤਣਾ ਬਹੁਤ ਮਾਇਨਾ ਰੱਖਦਾ, ਤੇ ਉਸ ਹਿਸਾਬ ਨਾਲ ਤੁਸੀਂ ਦੇਖੋ ਕਿ ਕਮੇਟੀ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਜਿਹੜਾ ਸਪੋਰਟਿੰਗ ਸਟਾਫ ਗਏ ਉਹ ਕੀ ਕਰ ਰਿਹਾ ਸੀਗਾ, ਕਿ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਸੀਗਾ ਕਿ ਫਾਈਨਲ 'ਚ ਜੇ ਪਹੁੰਚਣਗੇ ਤੇ ਫਿਰ weight ਇੱਕ ਵਾਰ ਦੁਬਾਰਾ ਤੋਂ ਉਹਨਾਂ ਦਾ ਚੈੱਕ ਕੀਤਾ ਜਾਊਗਾ?
ਦੇਖੋ, ਬਹੁਤ ਸਾਰੀਆਂ ਗਾਈਡਲਾਈਨਸ ਨੇ। ਜਿਹੜੇ ਗੇਮਸ ਵਿਲੇਜ ਤੁਸੀਂ ਠਹਿਰਦੇ ਹੋ, ਹਰ ਫਲੋਰ ਦੇ ਉੱਤੇ ਇੰਨੇ ਕੰਪੀਟੀਸ਼ਨ ਦੇ ਵਿੱਚ ਹਰ ਫਲੋਰ ਦੇ ਉੱਤੇ ਵੇਇੰਗ ਸਕੇਲ ਲੱਗੀਆਂ ਹੁੰਦੀਆਂ ਨੇ, ਜਿਮ ਹੁੰਦਾ, ਜੇ ਸਕਿਪਿੰਗ ਕਰ ਰਹੇ ਸੀ। ਅਲਟੀਮੇਟਲੀ ਇਹ ਹੈ, ਕਿ ਮੈਡਲ ਦੇ ਵਿੱਚ ਡਿਸਕੁਆਲੀਫਾਈ ਹੋਈ, ਜੋ ਬਹੁਤ ਹੀ ਮੰਦਭਾਗਾ ਹੈ। ਮੈਂ ਸਿਰਫ ਇੱਕੋ ਗੱਲ ਕਹੂੰਗਾ ਕਿ ਇਹ ਮਸਲਾ ਇੱਥੇ ਤੱਕ ਪਹੁੰਚਿਆ ਕਿਉਂ? ਇਹ ਕਦੇ ਹੋਣਾ ਹੀ ਨਹੀਂ ਚਾਹੀਦਾ ਸੀ। ਹੁਣ ਜੇ ਸਰਕਾਰ ਦਾ ਦੋਸ਼ ਕੱਢੋ, ਨਾਲ ਦੇ ਸਪੋਰਟ ਸਟਾਫ ਦਾ ਦੋਸ਼ ਕੱਢੋ, ਖਿਡਾਰੀਆਂ ਦੀ ਮੋਟੀਵੇਸ਼ਨ ਤੇ ਫਰਕ ਪਿਆ। ਕੋਈ ਖਿਡਾਰੀ ਐਸਾ ਨਹੀਂ ਇੰਨਾ ਲੰਬਾ ਸੰਬਾ ਸੰਘਰਸ਼ ਕਰਕੇ, ਇਹਨਾਂ ਬੇਟੀਆਂ ਨੇ ਤੇ ਸਾਡਾ ਸੜਕਾਂ ਤੇ ਪ੍ਰੋਟੈਸਟ ਕਰਕੇ ਰਾਸ਼ਟਰੀ ਰੈਸਲਿੰਗ ਫੈਡਰੇਸ਼ਨ ਦੇ ਖਿਲਾਫ ਸੰਘਰਸ਼ ਆਰੰਭਿਆ ਉਹਨਾਂ ਨੇ, ਉਹਨਾਂ ਵੱਲੋਂ ਮੈਡਲ ਵਾਪਸ ਕਰਨ ਤੱਕ ਸਭ ਕੁਝ ਜੋ ਡੈਮੋਕ੍ਰੈਟਿਕਲੀ ਕੰਟਰੀ ਦੇ ਵਿੱਚ ਹੋ ਸਕਦਾ ਸੀ, ਉਹ ਉਹਨਾਂ ਨੇ ਕੀਤਾ।
ਮੈਡਲ ਵੀ ਵਾਪਸ ਕਰਨ ਵਾਸਤੇ ਅੱਗੇ ਆਏ ਸੀ। ਬਿਲਕੁਲ।
ਇਸ ਵੇਲੇ ਜੋ ਉਹਦੇ ਮਨ ਤੇ ਬੀਤ ਰਹੀ ਹੋਏਗੀ, ਜੋ ਸਾਡੇ 140 ਕਰੋੜ ਤੋਂ ਵੱਧ ਲੋਕਾਂ ਦੇ ਮਨ ਤੇ ਬੀਤ ਰਹੀ ਹੈ, ਉਸ ਤੋਂ ਵੱਧ ਦੇਖੋ ਉਸ ਬੱਚੀ ਤੇ ਕੀ ਬੀਤ ਰਹੀ ਹੋਏਗੀ। ਸਾਡਾ ਸਪੋਰਟਸ ਆਈਕਨ ਆ, ਉਹਨੇ ਇੰਨੀ ਮੱਲ ਮਾਰੀ, ਇੱਕ ਦਿਨ 'ਚ ਤਿੰਨ ਕੁਸ਼ਤੀਆਂ ਜਿੱਤੀਆਂ, ਔਰ ਉਹ ਇੱਕ ਕੁਸ਼ਤੀ ਉਹ ਜਿੱਤੀ ਜਿਹੜੀ ਕੰਪੀਟੀਟਰ ਕਦੇ ਭਲਵਾਨ ਉਹ ਹਾਰੀ ਨਹੀਂ। ਜੈਪਨੀਜ਼, ਉਹਨੇ ਇੰਨਾ ਵਧੀਆ ਪਹਿਲਾ ਓਲੰਪਿਕ ਉਹ ਜਿੱਤੀ ਹੋਈ, ਉਹਨੂੰ ਪਹਿਲੇ ਜੀ ਉਹਦਾ ਜੋਸ਼ ਹੀ ਇੰਨਾ ਸੀਗਾ। ਚਲੋ ਕੀ ਕਹਿ ਸਕਦੇ ਹਾਂ ਇਹਦੇ ਉੱਤੇ ਕਿ ਨਜ਼ਰ ਲੱਗ ਗਈ ਕੁਝ ਵੀ, ਉਹ ਸਭ ਬਾਅਦ ਦੀਆਂ ਕਹਾਣੀਆਂ ਨੇ। ਸਿਰਫ ਇਹ ਹੈ ਕਿ ਨੌਬਤ ਕਿਉਂ ਪਹੁੰਚੀ। ਹੁਣ ਦੂਸਰੇ ਪਾਸੇ ਇਹਨੂੰ ਦੇਖਣ ਵਾਲੀ ਗੱਲ ਇਹ ਹੈ, ਸਰਕਾਰ ਦਾ ਯੋਗਦਾਨ, ਲੋਕਾਂ 'ਚ ਮੋਟੀਵੇਸ਼ਨ ਕਿਸ ਤਰ੍ਹਾਂ ਆਏਗੀ ਸਪੋਰਟਿੰਗ ਦੇ ਮੁੱਦੇ ਉੱਤੇ। ਕੋਈ ਰਾਸ਼ਟਰੀ ਚੈਨਲ ਓਲੰਪਿਕ ਦਿਖਾ ਰਿਹਾ? ਇਹਦੇ ਵਿੱਚ ਖਿਡਾਰੀ ਨੇ ਕੀ ਕਰਨਾ ਹੈ?
ਸਵਾਲ ਇਹਦੇ ਤੇ ਬਣਦਾ ਹੈ। ਬਿਲਕੁਲ ਬਿਲਕੁਲ
ਇਹਦੇ ਵਿੱਚ ਆਮ ਜਨਤਾ ਨੇ ਕੀ ਕਰਨਾ? ਸਰਕਾਰ ਦਾ ਇੱਕ ਐਡਮਿਨਿਸਟ੍ਰੇਟਿਵ ਆਰਡਰ ਹੈ। ਕਹਿਣ ਵਾਲੇ ਕਈ ਕਹਾਣੀਆਂ ਜੀ, ਅਸੀਂ ਰਾਈਟ ਨਹੀਂ ਜਿੱਤ ਸਕੇ। This is sovereign country.
ਸਰਕਾਰ ਤਾਂ ਕਹਿੰਦੀ ਅਸੀਂ ਖੇਲੋ ਇੰਡੀਆ ਸ਼ੁਰੂ ਕਰਤਾ।
ਸਾਡਾ ਆਪਣਾ ਦੇਸ਼ ਆ, ਅਸੀਂ ਆਪ ਐਡਮਿਨਿਸਟਰਡ ਆ। ਸਾਡੀ ਦੇਸ਼ ਦੀ ਇੱਕ ਕੰਪਨੀ, ਪ੍ਰਾਈਵੇਟ ਅਦਾਰਾ, ਉਹਦੇ ਕੋਲ ਰਾਈਟ ਨੇ ਸਾਰੇ।
ਜੀ, ਜੀਓ ਦੀ ਗੱਲ ਕਰ ਰਹੇ ਹੋ ਤੁਸੀਂ?
ਉਹਨਾਂ ਵਿੱਚੋਂ, ਹਾਂਜੀ, ਉਹਨਾਂ ਵਿੱਚੋਂ ਇੱਕ ਉਹ ਵੀ ਬੀਬੀ ਰਾਣੀ ਕੋਸ਼ਿਸ਼ ਕਰ ਰਹੀ ਹੈ ਕਿ ਮੈਂ ਵੀ ਉਹਦੇ ਵਿੱਚ ਕੁਝ ਅੱਗੇ ਵੱਧ ਸਕਾਂ।
ਨਹੀਂ ਤਾਂ
ਉਹਦੀ ਆਪਣੀ ਪ੍ਰਾਈਵੇਟ ਕੰਪਨੀ ਹੈ। ਉਹਨੇ ਕੀ ਪ੍ਰਮੋਸ਼ਨ ਕੀਤਾ? ਉਹ ਸਾਰੇ ਕੰਟਰੀ ਦੇ ਵਿੱਚ ਹੁੰਦਾ ਕਿ ਫ੍ਰੀ ਟੂ ਏਅਰ ਆ। ਲੈ ਲਏ ਉਹਨਾਂ ਨੇ ਪੈਸੇ, ਕਮਾ ਲਏ ਜਿਹੜੇ ਕਮਾ ਲਏ। ਸਾਰੀ ਦੁਨੀਆ 'ਚ ਪੈਸਾ ਹੀ ਹਰ ਚੀਜ਼ ਨਹੀਂ ਹੁੰਦਾ। ਹੁਣ ਜੇ 33 34 ਕਰੋੜ ਰੁਪਇਆ ਸਾਡਾ ਓਲੰਪਿਕ ਕੰਟਿੰਜੈਂਟ ਦੇ ਉੱਤੇ ਲੱਗਿਆ, 117 ਸਾਡੇ ਜਿਹੜੇ ਗਏ ਨੇ ਪਾਰਟਿਸਪੈਂਟ, ਸਪੋਰਟ ਸਟਾਫ ਗਿਆ ਉਹਨਾਂ ਦੇ ਪਿੱਛੇ, ਐਸਟੈਬਲਿਸ਼ਮੈਂਟ ਕਾਸਟ ਦੇਖੋ ਕਿੰਨੀ ਹੈ।
ਐਥਲੀਟਸ ਗਏ ਨੇ,
ਉਹਦੇ ਵਿੱਚ ਆਲਮੋਸਟ 18-19 ਲੱਖ ਕਰੋੜ, 18-19 ਕਰੋੜ ਦੇ ਕੋਲ ਦੀ ਉਹਨਾਂ ਦੀ ਐਸਟੈਬਲਿਸ਼ਮੈਂਟ ਕਾਸਟ ਹੈ ਜਿਹੜੇ ਉਹ ਗਏ ਨੇ ਸਪੋਰਟ ਸਟਾਫ। 8-9 ਕਰੋੜ ਦਾ ਜੋ ਬਾਈਫਰਕੇਸ਼ਨ ਆ ਰਹੀ ਹੈ ਪਬਲਿਕ ਡੋਮੇਨ ਦੇ ਵਿੱਚ ਕਿ ਉਹ TADA ਚੱਲ ਰਿਹਾ ਤੇ ਸਪੋਰਟਸ ਵਾਲਿਆਂ ਲਈ ਕੀ ਬਚ ਰਿਹਾ? ਲੇਕਿਨ ਦੂਜੀ ਗੱਲ ਇਹ ਹੈ, ਸਰਕਾਰ ਇੱਕ ਐਡਮਿਨਿਸਟ੍ਰੇਟਿਵ ਆਰਡਰ ਦਵੇ ਕਿ ਸਾਰੇ ਨੈਸ਼ਨਲ ਚੈਨਲ ਜਿਹੜੇ ਫ੍ਰੀ ਟੂ ਏਅਰ ਚੈਨਲ ਨੇ, ਕਿਉਂ ਨਹੀਂ ਦਿਖਾਣਗੇ?
DD news.
ਮਨ ਕੀ ਬਾਤ ਤੇ ਤੁਸੀਂ ਸਾਰੇ ਚੈਨਲਾਂ ਨੂੰ ਦਿਖਾ ਸਕਦੇ ਹੋ। ਹਰ ਪ੍ਰਾਈਵੇਟ ਨੂੰ, ਸਰਕਾਰੀ ਨੂੰ, ਕਮਰਸ਼ੀਅਲ ਇਦਾਰੇ ਨੂੰ, ਰੇਡੀਓ, ਟੀਵੀ, ਆਨਲਾਈਨ ਸਾਰਿਆਂ ਨੂੰ ਦਿਖਾ ਸਕਦੇ। ਇਸ ਤੋਂ ਵੱਡਾ ਕਿਹੜਾ, ਓਲੰਪਿਕ ਤੋਂ ਵੱਡਾ ਕਿਹੜਾ ਇਵੈਂਟ ਹੈਗਾ ਜਿਹੜਾ ਸਰਕਾਰ ਨਹੀਂ ਦਿਖਾ ਸਕਦੀ? Government failed in its duty. ਇਹ ਸਭ ਤੋਂ ਵੱਡੀ ਨਾਕਾਬਲੀਅਤ ਆ ਕਿ ਇਹ ਨਹੀਂ ਦਿਖਾਇਆ ਗਿਆ। ਦੂਸਰੇ ਲੈਵਲ ਤੇ ਹਰ ਸਕੂਲ ਦੇ ਵਿੱਚ ਜਿਹੜਾ ਇੱਕ ਫ੍ਰੀ ਪੀਰੀਅਡ ਆ, ਸਪੋਰਟਸ ਆ, ਟਾਈਮ ਡਿਫਰੈਂਸ ਇੰਨਾ ਜ਼ਿਆਦਾ ਸੀਗਾ, ਹਰ ਸਕੂਲ ਦੇ ਵਿੱਚ ਟੀਵੀ ਇਕਵਿਪ ਕੀਤਾ। ਜੇ ਨਹੀਂ ਹੈਗਾ, ਹਰ ਕਿਸੇ ਬੱਚੇ ਕੋਲ, ਜਿਸ ਤਰ੍ਹਾਂ ਟੀਚਰਾਂ ਕੋਲੋਂ ਲੋੜ ਤੋਂ ਵੱਧ ਕੰਮ ਲੈਂਦੇ ਨੇ, ਜਿਹੜਾ ਉਹਦਾ ਮੈਂਡੇਟਡ ਕੰਮ ਹੈ ਉਹ ਵੀ ਉਸ ਤੋਂ 10 ਗੁਣਾ ਵੱਧ ਕੰਮ ਲਿਆ ਜਾਂਦਾ।
ਬਿਲਕੁਲ ਬਿਲਕੁਲ
ਉਹਨੂੰ ਕਹਿੰਦੇ ਵੀ ਦਿਨ 'ਚ 1 ਘੰਟਾ ਤੁਸੀਂ ਇਹ ਓਲੰਪਿਕ ਦਾ ਇਵੈਂਟ ਦਿਖਾਉਣਾ, ਵੀ ਬੱਚਿਓ ਤੁਸੀਂ ਦੱਸੋ ਕੀ ਹੈਗਾ।
ਕਵਰੇਜ ਨੂੰ ਦਿਖਾ ਦਿਓ, ਬਿਲਕੁਲ।
ਜੇ ਉਹ ਕੋਈ ਵੀ ਹੋਵੇ, ਮੋਟੀਵੇਸ਼ਨ ਤੇ ਮਿਲਦੀ ਹੈ। ਸਾਡਾ ਦੇਸ਼ ਹੀ ਹੀਰੋ ਵਰਸ਼ਿਪ ਤੇ ਚੱਲ ਰਿਹਾ। ਸਾਡੇ ਜਿਹੜੇ ਯੋਧੇ ਨੇ ਆਜ਼ਾਦੀ ਦੇ, ਨੌਜਵਾਨੀ, ਕਰਤਾਰ ਸਿੰਘ ਸਰਾਭਾ, ਮਦਨ ਲਾਲ ਢੀਂਗਰਾ ਜੀ ਤੋਂ ਲੈ ਕੇ ਤੇ ਕਿੱਥੇ ਤੱਕ ਜਿਹੜੇ ਨੌਜਵਾਨੀ ਕਿੱਧਰ ਨੂੰ ਗਏ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਸੀਗੇ, ਗਦਰ ਪਾਰਟੀ ਵਾਲਿਆਂ ਤੋਂ ਲੈ ਕੇ ਮਹਾਤਮਾ ਗਾਂਧੀ ਤੱਕ ਜਿੰਨਾ ਏਜ ਗਰੁੱਪ ਆਇਆ, ਉਹ ਮੋਟੀਵੇਸ਼ਨ ਤੇ ਮਿਲੇ।
ਸ਼ਹੀਦ ਭਗਤ ਸਿੰਘ,
ਸਾਡੀ ਮੋਟੀਵੇਸ਼ਨ ਕਿੱਥੇ ਆ?
ਤੁਸੀਂ ਗੱਲ ਕਰ ਰਹੇ ਹੋ ਕਿ ਵੀ ਸਰਕਾਰ ਦਾ ਇਹ ਕਿਤੇ ਨਾ ਕਿਤੇ ਡਰਾਬੈਕ ਰਿਹਾ ਹੈ ਵੀ ਗਰਾਊਂਡ ਤੇ ਕਿਤੇ ਨਾ ਕਿਤੇ ਫੇਲ ਇਹ ਚੀਜ਼ਾਂ
ਅਣਗਹਿਲੀ ਕਿਤੇ ਨਹੀਂ ਕਿਤੇ ਨਹੀਂ, ਹਰ ਫਰੰਟ ਤੇ ਫੇਲ ਰਹੀ ਹੈ ਸਰਕਾਰ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਾ ਇੱਥੇ ਇੱਕ ਘਰਾਣੇ ਦਾ ਵਿਆਹ ਵਿਖਾਉਣ ਲਈ, ਉਹ ਵਿਆਹ ਹੀ ਨਹੀਂ ਮੁੱਕਣ ਦਿਆ। ਕਦੇ ਕ੍ਰਿਕਟ ਦੇ ਟੂਰਨਾਮੈਂਟ ਮੁੱਕ ਗਏ, ਵਰਲਡ ਕੱਪ ਦੀਆਂ ਚੈਂਪੀਅਨਸ਼ਿਪ ਮੁੱਕੀਆਂ, ਸਾਰਾ ਮੀਡੀਆ ਕਿਉਂਕਿ ਉਹਦੀ ਮੋਟੀਵੇਸ਼ਨ ਹੈ ਉਧਰ ਨੂੰ, ਉਹ ਦਿਖਾਈ ਜਾ ਰਹੇ। ਕਿਸੇ ਨੇ ਦੱਸਿਆ ਅੱਜ ਓਲੰਪਿਕ ਸ਼ੁਰੂ ਹੋ ਰਹੀ ਹੈ? ਚਾਈਨਾ ਨਾਲ ਅਸੀਂ ਮੁਕਾਬਲੇ ਦੀ ਗੱਲ ਕਰਦੇ ਹਾਂ, ਉੱਥੇ ਚੌਂਕ ਚੌਂਕ 'ਚ ਘੜੀਆਂ ਲੱਗੀਆਂ ਸੀ, these many days to go, ਇੰਨੇ ਮਿੰਟ, ਇੰਨੇ ਸੈਕਿੰਡ, ਇੰਨੇ ਰਹਿੰਦੇ ਨੇ। ਅਸੀਂ ਉਹਦੇ ਨਾਲ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। 140 ਕਰੋੜ ਦੇਸ਼ ਦਾ ਸਾਡੇ ਵਾਸੀ ਨੇ, ਮੈਡਲ ਜਿਹੜੇ ਆ ਰਹੇ ਨੇ, ਜੇ ਮੋਟੀਵੇਸ਼ਨ ਹੀ ਨਹੀਂ ਹੈ। ਹੁਣ ਖੇਲੋ ਇੰਡੀਆ 10 ਸਾਲ ਪਹਿਲਾਂ ਇਹਨੂੰ ਪ੍ਰੋਗਰਾਮ ਨੂੰ ਜਦੋਂ ਸ਼ੁਰੂ ਕੀਤਾ ਗਿਆ, ਇਹ ਇਨਫੈਕਟ ਬਹੁਤ ਇਹਨੂੰ ਨਾਂ ਬਦਲਣ 'ਚ ਮਾਹਰ ਆ ਸਰਕਾਰ, ਉਹਨੇ ਨਾਂ ਬਹੁਤ ਸਾਰੇ ਬਦਲ ਦਿੱਤੇ। ਉਹਨਾਂ 'ਚ ਇੱਕ ਨਾਂ ਬਦਲ।
ਚੀਮਾ ਸਾਹਿਬ ਕਹਿੰਦੇ, ਮੈਂ ਤੁਹਾਨੂੰ ਇੱਧਰ ਰੋਕ ਰਿਹਾ, ਮਾਫੀ ਚਾਹਾਂਗਾ। ਕਹਿੰਦੇ ਖੇਲੋ ਇੰਡੀਆ ਦਾ ਜਿਹੜਾ ਕਨਸੈਪਟ ਸੀਗਾ ਉਹ ਤੁਸੀਂ ਲੈ ਕੇ ਆਏ ਸੀਗੇ ਤੇ ਇਹਨੂੰ ਕਿਤੇ ਨਾ ਕਿਤੇ ਅੱਗੇ ਤੋਰਨ ਵਾਸਤੇ ਤੁਸੀਂ ਬਹੁਤ ਵੱਡੀ ਅਹਿਮ ਭੂਮਿਕਾ ਵੀ ਉਹਦੇ ਵਿੱਚ ਨਿਭਾਈ। ਲੇਕਿਨ ਅੱਜ ਖੇਲੋ ਇੰਡੀਆ ਦਾ ਜਿਹੜਾ ਪੂਰਾ ਬਜਟ ਨਿਕਲ ਕੇ ਆਉਂਦਾ ਹੈ, ਕਹਿੰਦੇ ਗੁਜਰਾਤ ਵੱਲ ਜ਼ਿਆਦਾ ਡਾਇਵਰਟ ਰਹਿੰਦੇ ਆ, ਹਰਿਆਣਾ ਦਾ ਜਿਹੜਾ ਬਜਟ ਹੈਗਾ ਉਹ ਘੱਟ ਕਰਤਾ ਤੇ ਹਰਿਆਣਾ ਤੋਂ ਸਭ ਤੋਂ ਵੱਧ ਮੈਡਲ ਨਿਕਲ ਕੇ ਆਉਂਦੇ ਆ। ਇਹਨੂੰ ਵੀ ਕਿੱਦਾਂ ਦੇਖਦੇ ਹੋ ਤੁਸੀਂ?
ਇਹੀ ਹੈ ਨਾ ਕਿ ਗਰਾਸ ਰੂਟ ਬਾਰੇ, ਮੋਟੀਵੇਸ਼ਨ ਬਾਰੇ, ਹੀਰੋ ਵਰਸ਼ਿਪ ਬਾਰੇ, ਨੈਸ਼ਨਲ ਆਈਕਨ ਬਣਾਉਣ ਬਾਰੇ ਗੱਲ ਹੋਣੀ ਚਾਹੀਦੀ ਸੀ, ਉਧਰ ਤੇ ਧਿਆਨ ਦਿੱਤਾ ਨਹੀਂ। ਇਹ ਇੱਕ ਸਿਆਸੀ ਖੇਡ ਬਣ ਗਈ। ਟੋਟਲ 38 3900 ਕਰੋੜ ਦੇ ਕੋਲ ਬਜਟ ਆ ਸਪੋਰਟਸ ਦਾ, ਚਾਰੋਂ ਪਾਸੇ ਵਾਹ ਵਾਹ ਹੋਣ ਲੱਗ ਪਈ। ਉਹਦੇ 'ਚ ਇਹ ਤੇ ਵੇਖੋ, ਇਹਦੇ 'ਚ ਐਸਟੈਬਲਿਸ਼ਮੈਂਟ ਕਾਸਟ ਕਿੰਨੀ ਹੈ, ਸਰਕਾਰ ਦੇ ਮੰਤਰਾਲੇ ਦੀਆਂ ਸਰਕਾਰੀ ਜਿਹੜੇ ਫਿਕਸ ਖਰਚੇ ਨੇ ਉਹ ਕਿੰਨੇ ਨੇ ਤੇ ਸਪੋਰਟਿੰਗ ਲਈ ਕਿੰਨਾ ਹੈ। 16 18 ਕਰੋੜ ਤੇ ਸਪੋਰਟਸ ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਲੱਗਿਆ, ਉਹਦੇ ਵਿੱਚੋਂ ਯੂਥ ਅਫੇਅਰਸ ਨੂੰ ਕਿੰਨਾ ਮਿਲਿਆ, ਸਪੋਰਟਸ ਫੈਡਰੇਸ਼ਨ ਨੂੰ 400 ਕਰੋੜ ਦੇ ਕੋਲ ਮਿਲਿਆ। ਉਹ ਚੀਜ਼ਾਂ ਇਹ ਵੇਖਣ ਵਾਲੀਆਂ ਨੇ ਕਿ ਐਕਚੁਅਲ ਸਪੋਰਟਸ 'ਚ ਕਿੰਨਾ ਗਿਆ। ਖੇਲੋ ਇੰਡੀਆ ਇੱਕ ਕੈਂਪੇਨ ਬਣਾਈ ਗਈ, ਜਦੋਂ 1997 ਤੋਂ ਬਾਅਦ ਜਿਹੜੀ ਯੂਥ ਪਾਲਿਸੀ ਬਣੀ ਦੇਸ਼ ਦੇ ਵਿੱਚ, ਉਹਦੇ 'ਚ ਸਭ ਤੋਂ ਪਹਿਲਾਂ ਇਹ ਕਿਹਾ ਗਿਆ ਕਿ ਹਰ ਖੇਡ ਦੇ ਮੈਦਾਨ ਵਿੱਚ, ਹਰ ਪਿੰਡ ਦੇ ਵਿੱਚ ਜਿਹੜੀ ਕਾਮਨ ਵਿਲੇਜ ਲੈਂਡ ਹੋਏਗੀ, ਉਹਦੇ ਵਿੱਚ ਇੱਕ ਛੋਟਾ ਗਰਾਊਂਡ ਬਣਾਓ। ਉਸ ਗਰਾਊਂਡ 'ਚ ਇੱਕ ਮੇਜਰ ਪੰਜ ਗੇਮਾਂ ਹੋਣਗੀਆਂ ਉਹਦੇ ਵਿੱਚ। ਪੰਜ ਗੇਮਾਂ ਜਿਹੜੀਆਂ ਨੇ ਅੰਤਰਰਾਸ਼ਟਰੀ ਪੱਧਰ ਦੀਆਂ, ਜਿਹਦੇ ਵਿੱਚ ਪੰਜ ਓਲੰਪਿਕ ਇਵੈਂਟ ਹੋਣਗੇ ਜਿਹੜੇ, ਤੇ ਪੰਜ ਜਿਹੜੀਆਂ ਨੇ ਨੈਸ਼ਨਲ ਤੇ ਲੋਕਲ। ਹੁਣ ਨੈਸ਼ਨਲ ਨੂੰ ਜਿੱਦਾਂ ਕਹਿ ਲਈਏ ਅਸੀਂ ਕਬੱਡੀ ਹੈ ਸਾਡੀ, ਭਾਵੇਂ ਓਲੰਪਿਕ ਦਾ ਪਾਰਟ ਨਾ ਉਸ ਵੇਲੇ ਬਣਿਆ ਹੋਵੇ। ਖੋ ਖੋ ਹੋ ਗਈ ਲੋਕਲ ਜਿਹੜੀ ਹੈ, ਜਾਂ ਜਿਹੜੀ ਮਲਖੰਬ ਆ ਉੱਥੇ, ਉਹ ਲੋਕਲ ਦੋ ਰੀਜਨਲ ਤੇ ਤਿੰਨ ਨੈਸ਼ਨਲ ਲੈਵਲ ਦੀਆਂ, ਇੱਕ ਉੱਥੋਂ ਪਨੀਰੀ ਅੱਗੇ ਵੱਧ ਕੇ ਆਵੇ। ਹੁਣ 900 ਕਰੋੜ ਰੁਪਈਆ ਖੇਲੋ ਇੰਡੀਆ ਲਈ ਐਲੋਕੇਟ ਕਰ ਦਿੱਤਾ ਗਿਆ। 117 ਸਾਡੇ ਗਏ ਨੇ ਐਥਲੀਟਸ representing around 16 odd events। ਵੰਡ ਕੀਤੀ ਗਈ ਸਟੇਟਾਂ ਨੂੰ। ਹੁਣ ਗੁਜਰਾਤ ਚੋਂ ਦੋ ਬੰਦੇ ਨੇ, ਇੱਕ ਸਵਿਮਿੰਗ 'ਚ ਗਏ ਨੇ ਤੇ ਇੱਕ ਉਹਦੇ ਵਿੱਚੋਂ। ਹੁਣ ਗੱਲ ਇਹ ਵੇਖਣ ਵਾਲੀ, ਉਹਨਾਂ ਨੂੰ ਬਜਟ ਮਿਲ ਗਿਆ 400 ਕਰੋੜ ਤੋਂ ਵੱਧ।
ਜੀ ਜੀ
ਹਰਿਆਣੇ ਚੋਂ 21 22 ਗਏ ਨੇ, ਪੰਜਾਬ ਚੋਂ ਗਏ ਨੇ 21 22। ਕਦੇ ਪਿਛਲੀਆਂ ਦੋ ਓਲੰਪਿਕ ਛੱਡ ਕੇ ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬ ਦਾ ਹੁੰਦਾ ਸੀਗਾ। ਉਹਦੀ ਐਲੋਕੇਸ਼ਨ ਕਿੰਨੀ ਹੈ? 72 73 ਕਰੋੜ ਦੇ।
ਲੇਕਿਨ ਚੀਮਾ ਸਾਹਿਬ, ਇਹ ਤਾਂ ਇਹ ਤਾਂ ਚਲੋ ਸਮੱਸਿਆਵਾਂ ਅਸੀਂ ਗਿਣਾ ਰਹੇ ਹਾਂ, ਲੇਕਿਨ ਸੋਲੂਸ਼ਨ ਕੀ ਹੈ?
62 ਕਰੋੜ ਹਰਿਆਣੇ ਦੀ ਹੈ।
ਤੁਹਾਨੂੰ ਲੱਗਦਾ ਤੁਸੀਂ ਮਿਨਿਸਟਰੀ ਦੇ ਵਿੱਚ ਰਹੇ ਹੋ, ਤੁਹਾਡੇ ਸੁਝਾਅ ਦੀ ਜਿਹੜੀ ਲੋੜ ਹੈ, ਸੁਝਾਅ ਲਏ ਜਾਂਦੇ ਇਹਦਾ?
ਉਹੀ ਮੈਂ ਦੱਸਣ ਲੱਗਾ ਕਿ ਜਦੋਂ ਤੁਸੀਂ ਇਹ ਦੇਤਾ, ਕੰਪੈਰੀਜ਼ਨ ਕਿਸ ਬੇਸ ਤੇ ਕਰ ਰਹੇ ਹੋ? ਇਹਦਾ ਮਤਲਬ ਇਹ ਹੈ ਕਿ ਪੰਜਾਬ ਹਰਿਆਣਾ, ਇੱਕ ਸਿੱਧੀ ਜਿਹੜੀ ਐਗਜ਼ਾਮਪਲ ਮੈਂ ਦੇਣੀ ਚਾਹੂੰਗਾ ਵੀ ਇਹ ਕਾਰ ਤੇ ਜਾ ਰਹੇ ਨੇ, ਇਹ ਕਹਿੰਦੇ ਵੀ ਸਾਨੂੰ ਹੈਲੀਕਾਪਟਰ ਲੈ ਦਿਓ, ਉਹਦੇ ਨਾਲ ਅਸੀਂ ਛੇਤੀ ਪਹੁੰਚ ਜਾਵਾਂਗੇ। ਉੱਤੋਂ ਡਾਇਰੈਕਸ਼ਨ ਆਂਦੀ ਹੈ ਖੇਲੋ ਇੰਡੀਆ ਵਾਂਗਰ ਵੀ ਨਹੀਂ ਬਈ, ਤੂੰ ਕਾਰ ਤੋਂ ਉੱਤਰ, ਤੂੰ ਮੋਟਰਸਾਈਕਲ ਤੇ ਚੱਲ ਜਾਂ ਸਕੂਟਰ ਤੇ ਜਾ, ਕਿਉਂਕਿ ਬਾਕੀ ਕੰਟਰੀ ਵੀ ਸਕੂਟਰ ਤੇ ਜਾ ਰਿਹਾ। ਇਹਦਾ ਮਤਲਬ ਜੇ ਉਹ ਪਿਛਲੇ 50 ਸਾਲਾਂ 'ਚ ਤਰੱਕੀ ਕਰਕੇ ਇੱਥੇ ਪਹੁੰਚ ਗਏ ਨੇ ਤੇ ਉਹਨਾਂ ਦਾ ਇਹ ਹੈਗਾ ਬਦਨਸੀਬੀ ਕਿ ਉਹਨਾਂ ਨੂੰ ਵੀ ਬਰਾਬਰ ਵਾਲਿਆਂ ਨਾਲ ਕੈਲਕੂਲੇਟ ਕਰ ਦਿੱਤਾ ਜਾਵੇ। ਜਦੋਂ ਪੰਜਾਬ ਦੇ ਵਿੱਚ ਪਿਛਲੀ ਓਲੰਪਿਕ 'ਚ ਜਦੋਂ ਮੈਡਲ ਜਿੱਤਿਆ ਹਾਕੀ ਨੇ, ਉਹਦੇ ਵਿੱਚੋਂ 12 ਤੱਕ ਜਿਹੜੇ 16 ਦੇ ਵਿੱਚੋਂ 8 ਮੁੰਡੇ ਪਲੇਇੰਗ 11 'ਚ ਸੀਗੇ। ਹੁਣ ਪੰਜਾਬ ਦੇ ਵਿੱਚੋਂ ਜਿਹੜੇ ਗਏ ਨੇ, ਮੈਕਸੀਮਮ ਜਿਹੜੇ ਨੇ ਮੂਹਰੇ ਹੋ ਕੇ ਲੜਦੇ ਪਏ ਨੇ। ਹਰਿਆਣੇ ਦੇ ਉਹ ਵੇਖੋ ਸ਼ੂਟਿੰਗ ਦੇ ਵਿੱਚ ਕਿੰਨੇ ਲੋਕ ਆ। ਇਹ ਇੱਕ ਆਈਕੋਨਿਕ ਚੀਜ਼ ਹੁੰਦੀ ਏ, ਸ਼ੂਟਿੰਗ 'ਚ ਇੱਕ ਨੇ ਜਿੱਤਿਆ, ਕਿੰਨੇ ਸ਼ੂਟਰ ਗਏ ਨੇ। ਇਸ ਵੇਲੇ ਸਭ ਤੋਂ ਵੱਡੀ ਕੰਟਿੰਜੈਂਟ ਹੀ ਸ਼ੂਟਿੰਗ ਦੀ, ਉਸ ਤੋਂ ਬਾਅਦ ਰੈਸਲਿੰਗ ਦੀ ਹੈ। ਬਾਕਸਿੰਗ ਤੇ ਰੈਸਲਿੰਗ ਹਰਿਆਣੇ 'ਚ ਭਿਵਾਨੀ ਦੀ ਇੱਕ ਡਿਵੈਲਪ ਹੋਇਆ ਬੈਲਟ, ਉਹਨੂੰ ਨਰਸਰੀ ਨੂੰ ਹੋਰ ਡਿਵੈਲਪ ਕਰਨਾ ਚਾਹੀਦਾ ਸੀ, ਕਿਸੇ ਨੇ ਪੁੱਛਿਆ ਹੀ ਨਹੀਂ।
ਚੀਮਾ ਜੀ ਜੀ
ਹੁਣ ਜਿਹੜਾ ਹੱਲ ਇਹਦਾ ਇਹ ਹੈ Catch them young. ਜਦੋਂ ਇਹ ਡਾਕਟਰ ਮਨੋਹਰ ਸਿੰਘ ਗਿੱਲ ਸੀਗੇ ਉਸ ਵੇਲੇ ਮਿਨਿਸਟਰ, ਮੈਂ ਤੁਹਾਨੂੰ ਪੰਜਾਬ ਦੀ ਗੱਲ ਦੱਸਦਾ, ਸਾਡੇ ਕੋਲ ਐਸਟ੍ਰੋਟਰਫ ਦੀ ਬੜੀ ਕਮੀ ਸੀ ਹਾਕੀ ਦੀ। ਜਦੋਂ ਅਸੀਂ ਕਿਤੇ ਸਾਡੇ ਬੱਚੇ ਖੇਡਦੇ ਨੇ ਮਿੱਟੀ ਦੇ ਗਰਾਊਂਡ ਦੇ ਵਿੱਚ, ਉਸ ਤੋਂ ਬਾਅਦ ਹੌਲੀ ਹੌਲੀ ਕਿਤੇ ਜਾ ਕੇ ਗਰਾਸ ਵਾਲਾ ਮਿਲਦਾ।
ਬਿਲਕੁਲ ਬਿਲਕੁਲ।
ਗਰਾਸ ਤੋਂ ਬਾਅਦ ਜਾ ਕੇ ਉਸ ਵੇਲੇ ਐਸਟ੍ਰੋਟਰਫ ਸੀ, ਐਸਟ੍ਰੋਟਰਫ ਤੋਂ ਬਾਅਦ ਪੋਲੀਗਰਾਸ ਆ ਗਿਆ। ਉਹ ਇੰਨੇ ਸਪੀਡ ਨਾਲ ਚੱਲਦੇ ਨੇ ਕਿ ਬਾਲ ਹੀ ਨਹੀਂ ਤੁਹਾਡੇ ਹੱਥ ਆਣੀ। ਜੇ ਤੁਸੀਂ ਉਹਨੂੰ ਨਹੀਂ ਕਰੋਗੇ, ਕੋਸ਼ਿਸ਼ ਹੀ ਨਹੀਂ ਕਰੋਗੇ, ਤੇ ਜਦੋਂ ਉਹਨੂੰ ਸ਼ੁਰੂਆਤੀ ਦਿਨਾਂ 'ਚ ਹੀ ਨਹੀਂ ਨਰਿਸ਼ ਕਰੋਗੇ ਤੇ ਅੱਗੇ ਕਿਸ ਤਰ੍ਹਾਂ ਆਸ ਕਰੋਗੇ?
ਬਿਲਕੁਲ, ਬਿਲਕੁਲ।
ਸਾਡੇ ਕੋਲ ਮੌਕਾ ਮਿਲਿਆ, ਮੈਂ ਸਭ ਤੋਂ ਪਹਿਲਾਂ ਸਪੋਰਟਸ ਦੇ ਸਾਰੇ ਮਿਨਿਸਟਰੀ ਦੇ ਆਫੀਸਰ ਨੂੰ, starting from secretary, additional secretary, joint secretary, director, ਸਾਰਿਆਂ ਨੂੰ ਕਿਹਾ ਵੀ ਪਹਿਲਾਂ ਸਾਡੀ ਆ ਕੇ ਜਲੰਧਰ PAP complex ਦੇਖੋ, ਉੱਥੇ ਸ਼ਾਮ ਨੂੰ ਬੱਚੇ ਖੇਡਦੇ ਨੇ, ਫਿਰ ਸੰਸਾਰਪੁਰ ਜਾਵਾਂਗੇ, ਉਸ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਜਾਵਾਂਗੇ। ਤੁਸੀਂ ਜੇ ਕਨਵਿੰਸ ਹੈਗੇ ਹੋ, ਮੈਨੂੰ ਤਾਂ ਪਤਾ ਸੀ ਕਨਵਿੰਸ ਹੋਣਗੇ, ਲੇਕਿਨ ਪਹਿਲਾਂ ਉਹ ਘੋੜੇ ਨੂੰ ਟਾਂਗੇ ਅੱਗੇ ਜੋੜਨ ਦੀ ਥਾਂ ਪਿੱਛੇ ਜੋ ਦਿਓ ਤੇ ਉਹ ਗੱਲ ਬਣਦੀ ਨਹੀਂ। ਉਹ ਜਦੋਂ ਆਏ, ਉਹਨਾਂ ਨੇ ਉੱਥੇ ਹੀ ਵੇਖ ਕੇ ਕਿਹਾ ਵੀ ਬਿਲਕੁਲ ਗੱਲ ਠੀਕ ਹੈ ਜੀ, ਇਹ ਸਾਡੀ ਨੌਲੇਜ 'ਚ ਨਹੀਂ ਸੀ ਹੈਗਾ।
ਜੀ ਜੀ।
ਹੈਰਾਨੀ ਦੀ ਗੱਲ ਇਹ ਆ ਕਿ ਉਸ ਵੇਲੇ ਜੋ ਮੌਕੇ ਦੀ ਮੌਜੂਦਾ ਸਰਕਾਰ ਸੀ 2009 ਦੇ ਵਿੱਚ, ਉਹਨਾਂ ਦਾ ਪ੍ਰਪੋਜ਼ਲ ਰਿਜੈਕਟ ਹੋ ਚੁੱਕਿਆ ਸੀਗਾ ਸਾਰਾ। ਦੁਬਾਰਾ ਜਿਹੜੀ PAP complex ਦੇ ਵਿੱਚ ਮੌਕਾ ਮਿਲਿਆ ਸਾਨੂੰ ਐਸਟ੍ਰੋਟਰਫ ਲਾਉਣ ਦਾ, ਉਹਦੇ ਵਿੱਚ ਸਾਰੀਆਂ ਹੱਦਾਂ ਬੰਨੇ ਸਾਈਡ ਤੇ ਕਰਕੇ ਅਸੀਂ ਉੱਥੇ ਐਸਟ੍ਰੋਟਰਫ ਲਗਾਈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਚ ਲਵਾਈ, ਜਿਹੜੀਆਂ ਉੱਥੋਂ ਦੀ ਪੁਰਾਣੀ ਰਿਪਲੇਸ ਕਰਕੇ 6 ਸਾਈਡ ਵਾਲੀ ਉਹ ਅੱਗੇ ਦਿੱਤੀ ਤਾਂ ਕਿ ਲੋਕਾਂ ਤੱਕ ਪਹੁੰਚੇ। ਜੇ ਅਸੀਂ ਸ਼ੁਰੂਆਤ ਹੀ ਨਹੀਂ ਕਰਾਂਗੇ। ਰੈਜ਼ੀਡੈਂਸ਼ੀਅਲ ਹਾਕੀ ਅਕੈਡਮੀ ਲਈ ਮੈਂ ਬਹੁਤ ਵੱਡਾ ਸੰਘਰਸ਼ ਕੀਤਾ। ਫੁੱਟਬਾਲ ਫੈਡਰੇਸ਼ਨ, ਕਿਉਂਕਿ ਸਾਡੇ ਇਲਾਕੇ 'ਚ ਬਹੁਤ ਸਾਰੇ ਫੁੱਟਬਾਲਰ ਹੋਏ ਨੇ, ਸਰਦਾਰ ਜਰਨੈਲ ਸਿੰਘ ਤੋਂ ਲੈ ਕੇ, ਭਾਵੇਂ ਉਹ ਮਾਲਪੁਰ ਤੋਂ ਸੀਗੇ ਬਟ ਫੀਡਿੰਗ ਗਰਾਊਂਡ ਗੁਰਦਾਸਪੁਰ ਤੋਂ ਸੀ, ਅੰਮ੍ਰਿਤਸਰ ਤੋਂ ਸੀ। ਅੱਜ ਵੀ ਐਥਲੀਟ ਸਭ ਤੋਂ ਜ਼ਿਆਦਾ ਉਸ ਬਾਰਡਰ ਬੈਲਟ ਤੇ ਨੇ। ਸਾਡੇ ਇਲਾਕੇ ਦੀਆਂ ਦੋ ਨਹਿਰਾਂ ਨੇ UBDC ਦੀਆਂ, ਅਪਰ ਬਰੀ ਦੁਆਬ ਕਨਾਲ, ਉਹਦੇ 'ਚ ਅਪਸਟ੍ਰੀਮ ਭੱਜਦੇ ਨੇ, ਸ਼ਾਮੀ ਭੱਜਦੇ ਨੇ, ਜੇ ਉਹਨਾਂ ਕੋਲ ਟਰੈਕ ਨਹੀਂ ਹੈਗੇ ਟਰੈਕ।
ਬਿਲਕੁਲ ਬਿਲਕੁਲ।
ਜਲੰਧਰ ਦਾ ਸਪੋਰਟਸ ਸਕੂਲ ਆ, ਹੁਣ ਤੁਸੀਂ ਉਹਦੀ ਹਾਲਤ ਦੇਖ ਲਓ ਜਾ ਕੇ। ਉਸ ਤੋਂ ਬਾਅਦ ਮੈਂ ਇੱਕ ਨਵਾਂ ਇਨੀਸ਼ੀਏਟਿਵ, ਸਾਡੇ ਕੋਲ ਕੋਚਿੰਗ ਕਿੱਥੇ ਆ? ਕੋਚਾਂ ਦੀਆਂ 50 ਤੋਂ ਵੱਧ ਪੋਸਟਾਂ ਜੋ ਅਤਕਥਨੀ ਹੋਏਗੀ ਜੇ ਸਾਰੀਆਂ ਲਗਭਗ ਖਾਲੀ ਪਈਆਂ ਨੇ।
ਚੀਮਾ ਸਾਹਿਬ, ਅਸੀਂ ਮੁੜ ਕੇ ਫਿਰ ਵਿਨੇਸ਼ ਫੋਗਾਟ ਤੇ ਆ ਰਹੇ ਹਾਂ। ਤੁਸੀਂ ਕੀ ਮੰਨਦੇ ਹੋ ਕਿ ਵਿਨੇਸ਼ ਫੋਗਾਟ ਜਾਂ ਬਾਕੀ ਪਲੇਅਰਾਂ ਕੋਲ ਇਦਾਂ ਦਾ ਕੋਈ ਆਪਸ਼ਨ ਹੁੰਦਾ ਕਿ ਤੁਸੀਂ weight ਤੋਂ ਮਨਾ ਕਰ ਸਕਦੇ ਹੋ ਜਾਂ ਤੁਸੀਂ ਕੋਈ ਹੋਰ ਗੱਲ ਦੱਸ ਸਕਦੇ ਹੋ ਕਿ ਮੈਂ ਮੈਂਟਲੀ ਪ੍ਰਿਪੇਅਰ ਨਹੀਂ ਹੈਗਾ ਜਾਂ ਕੋਈ ਹੋਰ ਬਿਮਾਰੀ ਹੈ, ਜਾਂ ਇਹ ਚੀਜ਼ਾਂ ਦੱਸ ਸਕਦੇ ਹੋ ਕਿ ਆਪਸ਼ਨ ਹੁੰਦਾ?
ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ ਜਿਹੜੀ ਨਾਲ ਟੈਕਨੀਕਲ ਟੀਮ ਗਈ ਹੈ, ਕਿਉਂਕਿ ਉੱਥੋਂ ਪੁੰਨ ਛਾਣ ਕੇ ਖਬਰ ਨਿਕਲੇਗੀ ਬਾਹਰ।
ਜੀ ਜੀ।
ਹੋ ਸਕਦਾ ਉਹਨੂੰ ਕੌਨਫੀਡੈਂਸ ਹੋਵੇ ਕਿ ਮੇਰਾ weight ਘਟ ਗਿਆ ਹੋਏਗਾ, ਕਿ ਮੈਂ ਇੰਨੀ ਰਾਤ ਸਕਿਪਿੰਗ ਕੀਤੀ ਹੈ, ਡੀਹਾਈਡਰੇਸ਼ਨ ਤੱਕ ਹੋ ਗਈ, ਜੋ ਮੀਡੀਆ 'ਚ ਖਬਰਾਂ ਚੱਲ ਕੇ ਆ ਰਹੀਆਂ ਨੇ।
ਜੀ ਜੀ ਜੀ, ਬਿਲਕੁਲ।
ਲੇਕਿਨ ਉਹ ਜਦੋਂ ਵਨਸ you are ਸਕੈਨਡ, ਉਸ ਤੋਂ ਪਹਿਲਾਂ ਸ਼ਾਇਦ ਵਲੰਟਰੀਲੀ ਵਿਡਰਾ ਕਰ ਸਕਦੇ ਸੀ ਕਿ ਮੈਂ ਠੀਕ ਨਹੀਂ ਹਾਂ, ਕੁਛ ਹੈ, ਲੇਕਿਨ ਇੱਥੋਂ ਬਹਿ ਕੇ ਕਮੈਂਟ ਕਰਨਾ ਉਹ ਗੱਲ ਬਣਦੀ ਨਹੀਂ। ਆਫਟਰ ਆਲ ਜਿਹੜੇ ਉੱਥੇ ਬੈਠੇ ਨੇ ਨਾਲ ਟੈਕਨੀਕਲ ਟੀਮਸ ਨੇ, ਅਪੀਲਸ ਨੇ, ਉਹਨਾਂ ਨੇ ਕੀਤਾ ਹੋਏਗਾ, ਹਰ ਹੀਲਾ ਵਸੀਲਾ ਕੀਤਾ ਹੋਏਗਾ। ਸੋਸ਼ਲ ਮੀਡੀਆ 'ਚ, ਮੀਡੀਆ 'ਚ ਬੜੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲਣ ਦੀਆਂ, ਆਪਾਂ ਉਹਦੇ 'ਚ ਨਹੀਂ ਜਾ ਰਹੇ ਹਲੇ, ਕਿਉਂਕਿ ਦੇਸ਼ ਦੀ ਇੱਜ਼ਤ ਦਾ ਸਵਾਲ ਆ, ਸਾਡੇ ਲਈ ਬੜਾ ਇਹ ਇੱਕ ਗੰਭੀਰ ਮਸਲਾ ਹੈ। ਲੇਕਿਨ ਮੈਂ ਇੱਕ ਹੋਰ ਗੱਲ ਕਹਿਣੀ ਚਾਹੂੰਗਾ ਕਿ ਜਿੱਦਾਂ ਅਨਆਰਗੇਨਾਈਜ਼ਡ ਢੰਗ ਦੇ ਨਾਲ ਗੱਲਾਂ ਚੱਲ ਰਹੀਆਂ ਨੇ, ਸਾਡੇ ਹੁਣ ਕਬੱਡੀ ਟੂਰਨਾਮੈਂਟ ਹੁੰਦੇ ਨੇ ਹੁਣ ਜੇ ਆਰਗੇਨਾਈਜ਼ਡ ਢੰਗ ਨਾਲ ਇਹਨਾਂ ਨੂੰ ਸਪੋਰਟਿੰਗ 'ਚ ਕਿਤੇ ਜਾ ਕੇ ਇਹ ਕਿਸੇ ਨੂੰ ਪ੍ਰੋਪਰ ਬਜ਼ੁਰਗਾਂ ਦੀ ਯਾਦਗਾਰੀ 'ਚ ਹੀ ਕਰਾਉਂਦੇ ਨੇ ਸਾਡੇ NRI ਭਰਾ, ਇਹਨੂੰ ਹੀ ਕਿਸੇ ਆਰਗੇਨਾਈਜ਼ਡ ਸਪੋਰਟਸ ਦੇ ਨਾਲ ਇਹਨੂੰ ਜੋੜ ਲਿਆ ਜਾਵੇ, ਉਹ ਵੀ ਇੱਕ ਬਹੁਤ ਵੱਡਾ ਇੱਕ ਇਹਦੇ ਲਈ ਹੁਲਾਰਾ ਹੋਏਗਾ ਸਪੋਰਟਸ ਲਈ।
ਠੀਕ ਹੈ, ਅਮਰਦੀਪ ਸਿੰਘ ਚੀਮਾ ਸਾਹਿਬ ਸਾਡੇ ਨਾਲ ਗੱਲਬਾਤ ਇਹਨਾਂ ਨੇ ਪੂਰੀ ਪ੍ਰੋਪਰ ਕੀਤੀ ਤੇ ਦੇਖਦੇ ਹਾਂ ਤੇ ਫਿਰ ਹੁਣ ਕਿਉਂਕਿ ਇਹ ਮੰਦਭਾਗੀ ਖਬਰ ਜ਼ਰੂਰ ਹੈਗੀ ਹੈ, 140 ਕਰੋੜ ਜਿਹੜੇ ਦੇਸ਼ਵਾਸੀ ਨੇ ਉਹਨਾਂ ਦਾ ਜਿਹੜਾ ਸੁਪਨਾ ਸੀਗਾ ਉਹ ਜ਼ਰੂਰ ਟੁੱਟਿਆ ਤੇ ਉਹਨਾਂ ਤੋਂ ਵੀ ਵੱਡਾ ਜਿਹੜਾ ਸੁਪਨਾ ਉਹ ਵਿਨੇਸ਼ ਫੋਗਾਟ ਦਾ ਸੀਗਾ, ਹਰਿਆਣਾ ਦੀ ਆਨ ਬਾਨ ਸ਼ਾਨ ਤੇ ਇੰਡੀਆ ਦੀ ਜਿਹੜੀ ਸਟਾਰ ਰੈਸਲਰ। 2016 ਅਸੀਂ ਰੀਓ ਓਲੰਪਿਕ ਦੇਖਿਆ, ਉਹ ਕਿਤੇ ਨਾ ਕਿਤੇ ਸਟ੍ਰੈਚਰ ਦੇ ਉੱਤੇ ਵਾਪਸੀ ਉਹਨਾਂ ਨੇ ਕੀਤੀ ਸੀਗੀ, ਇੰਜਰਡ ਉਹ ਹੋਈ ਸੀਗੀ। ਉਹਦੇ ਬਾਅਦ 2020 ਦੇ ਵਿੱਚ ਅਸੀਂ ਦੇਖਿਆ ਟੋਕੀਓ ਓਲੰਪਿਕ ਦੇ ਵਿੱਚ ਉਹ ਫਿਰ ਕੁਆਟਰ ਫਾਈਨਲ ਮੈਚ ਦੇ ਵਿੱਚ ਕਿਤੇ ਨਾ ਕਿਤੇ ਰਹਿ ਗਈ ਸੀਗੀ, ਲੇਕਿਨ ਐਤਕੀ ਸੁਪਨਾ ਬਿਲਕੁਲ ਪੂਰਾ ਹੁੰਦਾ ਹੋਇਆ ਨਜ਼ਰ ਆ ਰਿਹਾ ਸੀਗਾ। ਮੈਡਲ ਉਹਨਾਂ ਨੇ ਪੱਕਾ ਕਰ ਲਿਆ ਸੀਗਾ, ਲੇਕਿਨ ਜਿਹੜੇ ਨੋਰਮਸ ਨੇ ਉਹ ਵਜਨ ਨੂੰ ਲੈ ਕੇ ਗੱਲ ਚੱਲ ਰਹੀ ਹੈ, ਵਿਵਾਦ ਇਹਨੂੰ ਲੈ ਕੇ ਚੱਲ ਰਿਹਾ ਕਿ 100 ਗ੍ਰਾਮ ਵਜਨ ਤੋਂ ਰਹਿ ਗਈ, ਡਿਸਕੁਆਲੀਫਾਈ ਉਹਨਾਂ ਨੂੰ ਕਰਤਾ ਤੇ ਫਿਰ ਸਿਰਫ ਤਿਰੰਗਾ ਲਹਿਰਾ ਕੇ ਉਹ ਦੇਸ਼ ਵਾਪਸ ਲੌਟਣਗੀ ਤੇ ਵਿਦਆਊਟ ਮੈਡਲ। ਤੇ ਫਿਰ ਦੇਖਦੇ ਹਾਂ ਕਿ ਹੁਣ ਉਹਨਾਂ ਦੀ ਕੀ ਜਿਹੜੀ ਪ੍ਰਤੀਕਿਰਿਆ ਉਹ ਨਿਕਲ ਕੇ ਆਊਗੀ। ਹਾਲਾਂਕਿ ਉਹਨਾਂ ਨੇ ਨਾ ਕੇਵਲ ਦਿਲ ਜਿੱਤਿਆ ਬਲਕਿ ਤਮਾਮ ਦੁਨੀਆ ਦਾ ਜਿਹੜਾ ਵਿਸ਼ਵਾਸ ਹੈ ਉਹ ਵੀ ਉਹਨਾਂ ਨੇ ਜਿੱਤਿਆ। ਗੱਲ ਲਗਾਤਾਰ ਇਹਦੇ ਤੇ ਅਸੀਂ ਕਰਦੇ ਰਹਾਂਗੇ, ਹੋਰ ਵੀ ਕੋਈ ਅਪਡੇਟ ਜੇ ਨਿਕਲ ਕੇ ਆਊਗਾ ਉਹ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਸਾਡੇ ਨਾਲ ਅਮਰਦੀਪ ਸਿੰਘ ਚੀਮਾ ਹੋਣੀ ਸਾਹਿਬ ਸੀਗੇ। ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਏ, ਤੁਸੀਂ ਇਸ ਤੇ ਡਿਬੇਟ ਕੀਤੀ ਤੇ ਹੋਰ ਵੀ ਤੁਸੀਂ ਜਿਹੜੀ ਜਿਹਨੂੰ ਕਹਿੰਦੇ ਕਿ ਕਿਤੇ ਨਾ ਕਿਤੇ ਸੁਝਾਅ ਤੇ ਗਰਾਊਂਡ ਤੇ ਜਿਹੜੀ ਜ਼ਰੂਰਤ ਹੈਗੀ ਹੈ ਖਿਡਾਰੀਆਂ ਵਾਸਤੇ, ਉਹ ਤੁਸੀਂ ਸਾਰੀ ਗੱਲਬਾਤ ਰੱਖੀ, ਬਹੁਤ ਬਹੁਤ ਸ਼ੁਕਰੀਆ। ਤੇ ਬਾਕੀ ਦੇਸ਼ ਤੇ ਦੁਨੀਆ ਦੀ ਬਾਕੀ ਖਬਰਾਂ ਲਈ ਤੁਸੀਂ ਬਣੇ ਰਹੋ PTC news ਦੇ ਨਾਲ। ਤੁਸੀਂ ਮੈਨੂੰ ਯਾਨੀ ਅਤੁਲ ਵਰਮਾ ਤੇ ਮੇਰੇ ਕੈਮਰਾ ਪਰਸਨਸ ਜਗਜੀਤ ਜੱਗੀ ਤੇ ਸਿਕੰਦਰ ਹੋਣਾ ਨੂੰ ਦਿਓ ਇਜਾਜ਼ਤ। ਬਣੇ ਰਹੋ PTC news ਦੇ ਨਾਲ। ਸਤਿ ਸ਼੍ਰੀ ਅਕਾਲ।